ਦਰਸ਼ਕੋ, ਤੁਸੀਂ ਦੇਖ ਰਹੇ ਹੋ Pride Punjab TV। ਇਸ ਵੇਲੇ ਇੱਕ ਚਰਚਾ ਬਣੀ ਹੋਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੋ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਤਕਰੀਬਨ 1.75 ਸਾਲ ਜਾਂ 2 ਸਾਲ ਹੋ ਚੱਲੇ ਆ ਉਹਨਾਂ ਨੂੰ, ਤੇ ਉਸ ਤੋਂ ਬਾਅਦ ਉਹ ਐਮਪੀ ਵੀ ਬਣ ਜਾਂਦੇ ਨੇ ਜੇਲ੍ਹ ਦੇ ਵਿੱਚ ਰਹਿੰਦਿਆਂ ਰਹਿੰਦਿਆਂ। ਤੇ ਹੁਣ ਚਰਚਾ ਕੀ ਚੱਲੀ ਹੈ ਕਿ ਜੇ ਕੋਈ ਮੈਂਬਰ ਪਾਰਲੀਮੈਂਟ 55 ਦਿਨ ਸੰਸਦ ਦੇ ਵਿੱਚੋਂ ਗਾਇਬ ਰਹਿੰਦਾ, ਪਾਰਲੀਮੈਂਟ ਦੇ ਵਿੱਚ ਉਹ ਨਹੀਂ ਪਹੁੰਚਦੇ ਆਪਣੇ ਸੈਸ਼ਨ ਦੌਰਾਨ, ਤਾਂ ਉਹਨਾਂ ਦੀ ਮੈਂਬਰਸ਼ਿਪ ਰੱਦ ਹੋ ਜਾਂਦੀ ਹੈ। ਪਰ ਹੁਣ ਦੂਸਰੇ ਪਾਸੇ ਦੇਖੀਏ ਭਈ ਭਾਜਪਾ ਵੱਲੋਂ ਚੁਣੇ ਗਏ ਸਨੀ ਦਿਓਲ ਜੋ ਕਿ ਗੁਰਦਾਸਪੁਰ ਤੋਂ ਜਿੱਤਦੇ ਨੇ, ਤੇ ਉਹ ਲਗਭਗ ਆਪਾਂ ਕਹੀਏ ਭਈ ਜਿਹੜੇ ਗੈਰ ਹਾਜ਼ਰ ਹੀ ਰਹੇ ਨੇ ਪਾਰਲੀਮੈਂਟ ਦੇ ਵਿੱਚ, ਉਹਨਾਂ ਦਾ ਕਦੇ ਵੀ ਭਾਸ਼ਣ ਲੈਕਚਰ ਸੁਣਿਆ ਨਹੀਂ ਗਿਆ, ਕੋਈ ਉਹਨਾਂ ਦਾ ਕੋਈ ਸਪੀਚ ਸੁਣੀ ਨਹੀਂ ਗਈ, ਪਰ ਉਹਨਾਂ ਦੀ ਮੈਂਬਰਸ਼ਿਪ ਰੱਦ ਨਹੀਂ ਹੁੰਦੀ, ਪੂਰੇ 5 ਸਾਲ ਚੱਲਦੀ ਹੈ। ਤੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਇਹ ਗੱਲਾਂ ਕਿਉਂ ਨਿਕਲ ਕੇ ਬਾਹਰ ਆ ਰਹੀਆਂ ਨੇ? ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਪੰਥਕ ਸ਼ਖਸੀਅਤ ਭਾਈ ਬਲਵੰਤ ਸਿੰਘ ਜੀ ਗੋਪਾਲਾ। ਆਓ welcome ਕਰੀਏ ਤੇ ਫਿਰ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਐਨ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਈ ਸਾਹਿਬ, ਤੁਸੀਂ ਸੁਣ ਹੀ ਲਿਆ ਮੇਰੀ ਇੰਟਰੋ ਦੇ ਵਿੱਚ ਕਿ ਕਹਿੰਦੇ ਆ ਕਿ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਮੈਂਬਰ ਪਾਰਲੀਮੈਂਟ ਦੀ ਜਿਹੜੀ ਹੈਗੀ ਹੈ ਉਹ ਰੱਦ ਕਰ ਦਿੱਤੀ ਜਾਣੀ ਹੈ ਜੇ 55 ਦਿਨ ਉਹ ਨਾ ਪਹੁੰਚਣ, ਤੇ ਉਹਨਾਂ ਦੀਆਂ ਅਪੀਲਾਂ ਦੇ ਬਾਵਜੂਦ ਵੀ ਉਹਨਾਂ ਦੀ ਅਪੀਲ ਜਿਹੜੀ ਹੈ ਉਹ ਖਾਰਜ ਕੀਤੀ ਗਈ ਹੈ ਤਕਰੀਬਨ ਇੱਕ ਜਾਂ ਦੋ ਵਾਰ।
ਜੀ
ਕਿਵੇਂ ਦੇਖਦੇ ਹੋ ਜੀ?
ਇਹ ਤਾਂ ਜੀ ਦਿੱਲੀ ਦਾ ਸਿੱਖਾਂ ਨਾਲ ਮੁੱਢ ਤੋਂ ਇਹੋ ਜਿਹਾ ਵੈਰ ਆ।
ਹੂੰ।
ਉਹ ਤਾਂ ਕਦੀ ਵੀ ਨਹੀਂ ਚਾਹੁਣਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਵਰਗਾ ਜਿਹੜਾ ਸਿੱਖੀ ਦਾ ਪ੍ਰਚਾਰ ਕਰਨ ਵਾਲਾ ਨੌਜਵਾਨ ਆਗੂ ਆ ਤੇ ਉਹ ਡਿਬਰੂਗੜ੍ਹ ਅਸੀਂ ਉਹਨਾਂ ਤਾਂ ਬੰਦ ਕੀਤਾ ਉਹਨਾਂ ਹਕੂਮਤ ਨੇ, ਤੇ ਉਹਨਾਂ ਨੂੰ ਤਾਂ ਤਕਲੀਫ ਹੋਈ ਬਹੁਤ ਵੱਡੀ ਕਿ ਸਿੱਖ ਸੰਗਤਾਂ ਨੇ ਕਿੰਨੀ ਭਾਰੀ ਬਹੁਮਤ ਦੇ ਨਾਲ ਏਡੀ ਵੱਡੀ ਲੀਡ ਦੇ ਕੇ ਜਿਤਾ ਕੇ ਉਹਨਾਂ ਨੇ ਜਿਤਾ ਦਿੱਤਾ, ਤੇ ਉਹ ਕਿਵੇਂ ਅੰਦਰ ਉਹਨਾਂ ਦੀ ਜਿਹੜੀ ਆ ਮੌਜੂਦਗੀ ਨੂੰ ਪ੍ਰਮਾਣ ਕਰ ਲੈਣਗੇ।
ਜੀ। ਹੂੰ।
ਉਹ ਤਾਂ ਚਾਹੁੰਦੇ ਆ ਵੀ ਉਹ ਤਾਂ ਬਹਾਨਾ ਭਾਲਦੇ ਆ।
ਅੱਛਾ ਜੀ।
ਛੱਡਣਾ ਕਿੰਨੇ ਆ ਬੰਦ, ਜਾਂ ਤਾਂ ਹੋਵੇ ਭਾਈ ਅੰਮ੍ਰਿਤਪਾਲ ਸਿੰਘ ਜੀ ਵਿਦੇਸ਼ ਦੌਰੇ ਤੇ ਗਏ ਹੋਣ ਤੇ ਉਹ ਵਾਪਸ ਨਾ ਆ ਰਹੇ ਹੋਣ,
ਹੂੰ ਹੂੰ। ਜੀ।
ਜਾਂ ਉਹ ਕਿਤੇ ਆਪਣੇ ਘਰ ਵਿੱਚ ਆਰਾਮ ਨਾਲ ਬੈਠੇ ਹੋਣ ਤੇ ਉਹ ਹਾਜ਼ਰ ਨਾ ਹੋ ਰਹਿਣ।
ਹਾਂ।
ਤੁਹਾਡੇ ਦਿੱਲੀ ਵਾਲਿਆਂ ਨੇ, ਉਹਨਾਂ ਨੂੰ ਮੈਂ ਪੁੱਛਦਾ ਕਿ ਤੁਹਾਡੇ ਬਣਾਏ ਕਾਨੂੰਨਾਂ ਦੇ ਮੁਤਾਬਕ ਵੀ ਦੇਖੋ, ਪਹਿਲੋਂ ਸਰਦਾਰ ਦਲਜੀਤ ਸਿੰਘ ਜੀ ਬੜੀ ਸੋਚਣ ਵਾਲੀ ਗੱਲ ਆ, ਕੋਈ 307 ਦਾ ਕਤਲ ਨਹੀਂ, ਉੱਥੇ ਕੋਈ ਕੇਸ ਨਹੀਂ ਬਣਿਆ, ਕੋਈ 26 ਨਹੀਂ ਬਣੀ, ਕੋਈ 153 ਏ ਨਹੀਂ ਬਣੀ, ਕੋਈ ਇੱਥੋਂ 302 ਨਹੀਂ ਬਣੀ, ਕੋਈ ਇਹੋ ਜਿਹੀ ਧਾਰਾ ਜਿਹੜੀ ਆ ਉਹਨਾਂ ਨੇ ਕੋਈ ਇਹੋ ਜਿਹਾ ਕੰਮ ਕੁਛ ਨਹੀਂ ਕੀਤਾ।
ਜੀ। ਹੂੰ ਹੂੰ। ਜੀ। ਹੂੰ ਹੂੰ।
ਉਹਨਾਂ ਨੇ ਸਿਰਫ ਇੱਕ ਨੌਜਵਾਨ ਨੂੰ ਛਡਾਉਣ ਵਾਸਤੇ ਥਾਣੇ ਗਏ ਸੀ ਤੇ ਉੱਥੇ ਥਾਣੇ ਦਾ ਘਿਰਾਓ ਕੀਤਾ ਜਾ ਕੇ, ਕੋਈ ਸਾੜ ਫੂਕ ਨਹੀਂ ਕੀਤੀ, ਕੋਈ ਭੰਨ ਤੋੜ ਨਹੀਂ ਕੀਤੀ।
ਜੀ।
ਫਿਰ ਵੇਖੋ ਏਡੇ ਇਹੋ ਜਿਹੇ ਤਾਂ ਕਈ ਘਟਨਾਵਾਂ ਹੋਈਆਂ ਕਈ ਵਾਰ ਥਾਣਿਆਂ ਦੇ ਵਿੱਚ।
ਜੀ।
ਆ ਪਿੱਛੇ ਜੇ ਇੱਕ ਯੂਪੀ ਦੇ ਵਿੱਚ ਉਹ ਘਟਨਾ ਹੋਈ ਆ, ਉਹਨਾਂ ਥਾਣਾ ਸਾੜਤਾ, ਅੱਗ ਲਾਤੀ, ਕਈ ਕੁਛ ਹੋ ਗਿਆ।
ਹੂੰ
ਉਹ ਬੰਦੇ ਨੂੰ ਇਸ ਤਰ੍ਹਾਂ ਕਿਸੇ ਜੇਲ੍ਹ ਦੇ ਵਿੱਚ ਸੱਟਿਆ ਇਹਨਾਂ ਨੇ ਕਿਸੇ ਨੂੰ, ਬਈਏ ਨੂੰ?
ਹੂੰ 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 ਹੂੰ।
ਕਾਰਨ ਕਿ ਸਿੱਖ ਕੌਮ ਆ, ਕੋਈ ਦੋਸ਼ ਨਹੀਂ ਬਣਦਾ ਬਿਨਾਂ ਮਤਲਬ ਤੋਂ। ਫਿਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਹ ਜਿਹੜਾ ਵਿਚਾਰਾ ਨੌਜਵਾਨ ਉਹ ਬਾਜਾਖਾਨਾ ਪ੍ਰਧਾਨ ਮੰਤਰੀ, ਦੱਸੋ ਖੇਤ ਪਿੰਡ ਪੱਠੇ ਵੱਢਦਾ ਫਿਰਦਾ ਸੀ, ਕੀ ਉਹਨੇ ਚਲੋ ਉਹਨੇ ਥਾਣਾ ਘੇਰਿਆ ਸੀ ਜੀ?
ਹਾਂਜੀ। ਬਿਲਕੁਲ।
ਹੂੰ, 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 ਹੂੰ।
ਕਿੰਨੇ ਨੌਜਵਾਨ ਨੇ ਉਹਨਾਂ ਦੇ ਨਾਲ ਦੇ ਜਿਹੜੇ ਅੰਦਰ ਜਾ ਕੇ ਤੇ ਫਿਰ ਨੇੜੇ ਤੇੜੇ ਨਹੀਂ, ਡਿਬਰੂਗੜ੍ਹ ਵਰਗੀ ਜੇਲ੍ਹ ਦੇ ਵਿੱਚ ਸੁੱਟ ਦੇਣਾ, ਫਿਰ NSA ਲਾ ਕੇ ਇਹਨਾਂ ਦਾ ਢਿੱਡ ਨਹੀਂ ਭਰਿਆ, ਉੱਤੋਂ ਹੋਰ ਇੱਕ ਯੂਪਾ ਠੋਕਤਾ, UAP act ਲਾਤਾ।
ਹੂੰ। ਹੂੰ। ਜੀ। ਜੀ।
ਇਹ ਜਾਣ ਕੇ ਉਹਨਾਂ ਦੀ ਮੈਂਬਰਸ਼ਿਪ ਨੂੰ ਰੱਦ ਕਰਨ ਵਾਸਤੇ ਸਾਰਾ ਕੁਝ ਹੋ ਰਿਹਾ।
ਅੱਛਾ ਜੀ।
ਨਵੀਂ ਤੋਂ ਨਵੀਂ ਧਾਰਾ ਲਾਈ ਜਾ ਰਹੀ ਆ ਵੀ ਇਹ ਹਾਜ਼ਰ ਨਾ ਹੋ ਸਕੇ ਸਿੱਖ ਕਿਸੇ ਤਰ੍ਹਾਂ ਵੀ।
ਹੂੰ।
ਉਹ ਤਾਂ ਚਾਹੁੰਦੇ ਆ ਵੀ ਉਹਨਾਂ ਨੂੰ ਸਜ਼ਾ ਸੁਣਾ ਕੇ, ਦਰਅਸਲ ਉਹ ਚਾਹੁੰਦੇ ਆ ਸਜ਼ਾ ਸੁਣਾਉਣੀ ਵੀ ਭਾਈ ਅੰਮ੍ਰਿਤਪਾਲ ਸਿੰਘ ਤੇ ਕੇਸ ਲਾ ਕੇ ਮੁੜ ਕੇ ਕੋਈ ਇੱਦਾਂ ਦੀ ਕੋਈ ਵਿਉਂਤਬੰਦੀ ਬਣਾ ਕੇ ਤੇ ਉਹਨਾਂ ਨੂੰ ਮੁੜ ਕੇ ਜਦੋਂ ਸਜ਼ਾ ਸੁਣਾ ਦਿੰਦੇ ਆ ਨਾ ਕਿਸੇ ਬੰਦੇ ਨੂੰ, ਇਹਨਾਂ ਨੇ ਇੱਕ ਕਾਨੂੰਨ ਬਣਾਤਾ, ਸਰਦਾਰ ਸਿਮਰਨਜੀਤ ਸਿੰਘ ਮਾਨ ਜਦੋਂ ਉੱਤੇ ਸੀ ਉਦੋਂ ਨਹੀਂ ਸੀ, ਉਦੋਂ ਬਾਅਦ ਬਣਾਇਆ।
ਹੂੰ। ਠੀਕ ਹੈ। ਜੀ।
ਤੇ ਜਦੋਂ ਕੋਈ ਦੋਸ਼ੀ ਕਰਾਰ ਪਾ ਦਿੱਤਾ ਜਾਂਦਾ ਅਦਾਲਤ ਵੱਲੋਂ ਵੀ ਇਹਦੇ ਤੇ ਇੰਨੇ ਸਾਲ ਦੀ ਨੂੰ ਕੈਦ ਹੋ ਗਈ, ਉਸ ਤੋਂ ਬਾਅਦ ਉਹ ਕੋਈ ਇਲੈਕਸ਼ਨ ਨਹੀਂ ਲੜ ਸਕਦਾ।
ਹੂੰ। ਅੱਛਾ।
ਇਹ ਉਹ ਚੀਜ਼ ਨੂੰ ਉਡੀਕਦੇ ਪਏ ਨੇ।
ਹੂੰ।
ਇਹਨਾਂ ਨੇ ਆਪਦਾ ਕਾਨੂੰਨ ਮੁਤਾਬਕ ਕੋਈ ਥੋੜੇ ਸਮੇਂ ਦੇ ਵਿੱਚ, ਖੁਦਾ ਨਾ ਖਾਸਤਾ ਰੱਬ ਨਾ ਕਰੇ, ਅਸੀਂ ਨਹੀਂ ਚਾਹੁੰਦੇ, ਅਸੀਂ ਤਾਂ ਚਾਹੁੰਦੇ ਮਾਵਾਂ ਦੇ ਪੁੱਤ ਛੇਤੀ ਪੰਜਾਬ ਸੰਭਾਲਣ ਆਣ ਕੇ ਸੇਵਾ ਕਰਨ, ਪਰ ਇਹਨਾਂ ਦੀਆਂ ਖੋਟੀਆਂ ਬਦਨੀਤਾਂ ਜਿਹੜੀਆਂ ਉੱਥੋਂ ਸਾਬਤ ਹੁੰਦਾ ਹੈ ਕਿ ਥੋੜੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਲਿਆਉਣਗੇ ਉਹ ਗਵਾਹੀਆਂ ਜਾਂ ਦੂਜੇ ਤੀਜੇ ਲਿਆ ਕੇ ਸਬੂਤ ਬਣਾ ਕੇ ਤੇ ਉਹਨਾਂ ਨੂੰ ਸਜ਼ਾ ਸੁਣਾ ਦੇਣਗੇ ਵੀ ਇੰਨੇ ਸਾਲ ਦੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਆ ਕੈਦ ਹੋ ਗਈ ਆ, ਜਿਵੇਂ ਭਾਈ ਜਗਤਾਰ ਸਿੰਘ ਤਾਰੇ ਨੂੰ ਹੋਈ ਆ, ਦੂਜਿਆਂ ਸਿੰਘਾਂ ਨੂੰ ਹੋਈ ਆ, ਆਪਣੇ ਪੁਰਾਣੇ ਸਿੰਘਾਂ ਨੂੰ, ਭਾਈ ਜਗਤਾਰ ਸਿੰਘ ਹਵਾਰਾ ਜਥੇਦਾਰ ਸਾਹਿਬ ਜੀ ਹੋਣਾ ਨੂੰ, ਹਨਾ।
ਹੂੰ। ਹਾਂ। ਹਾਂਜੀ। ਠੀਕ ਹੈ, ਠੀਕ ਹੈ। ਹਾਂ। ਜੀ, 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 ਬਿਲਕੁਲ।
ਇਸ ਤਰ੍ਹਾਂ ਦੀ ਕੋਈ ਘਟਨਾ ਬਣਾ ਕੇ ਤੇ ਉਹਨਾਂ ਨੂੰ ਕਿਸੇ ਸਜ਼ਾ ਤਹਿਤ ਅੰਦਰ ਡੱਕ ਦੇਣਗੇ, ਮੁੜ ਕੇ ਉਹਨਾਂ ਨੂੰ ਜਿਹੜਾ ਆ ਭਾਈ ਸਾਹਿਬ ਜੀ ਦੀ ਜਿਹੜੀ ਆ ਪਾਰਲੀਮੈਂਟ ਦੀ ਮੈਂਬਰਸ਼ਿਪ ਜਿਹੜੀ ਰੱਦ ਕਰਨੀ ਸੌਖੀ ਹੋ ਜਾਊਗੀ।
ਹੂੰ।
ਜਿਹੜੇ 55 ਦਿਨ ਵਾਲੀ ਤੁਸੀਂ ਕਹਿੰਦੇ ਹੋ ਮੋਹਲਤ, ਹੁਣ ਦੇਖੋ ਕਿ ਕਈ ਇਹਨਾਂ ਦੇ ਇਸ ਤਰ੍ਹਾਂ ਦਾ ਹੋਏ ਆ ਜਿਹੜੇ ਕਿ ਕਈ ਨਹੀਂ ਵੀ ਹਾਜ਼ਰ ਹੋਏ ਹੋਣੇ, ਇਹਨਾਂ ਦਾ ਵੀ ਕੋਈ ਹੋਇਆ ਹੋਣਾ ਇਸ ਤਰ੍ਹਾਂ ਦਾ ਕੋਈ ਜਿਹੜਾ ਅਜੇ ਤੱਕ ਆ, ਜਿਵੇਂ ਕੀ ਸੰਨੀ ਦਿਓਲ ਦਾ ਨਾਂ ਲਿਆ ਸੀ ਆਪਾਂ,
ਹਾਂਜੀ। ਸੰਨੀ ਦਿਓਲ, ਬਿਲਕੁਲ, ਬਿਲਕੁਲ। ਉਹਨਾਂ ਨੂੰ ਇੱਕ ਦਿਨ ਵੀ ਨਹੀਂ ਦੇਖਿਆ ਗਿਆ ਪਾਰਲੀਮੈਂਟ ਦੇ ਵਿੱਚ ਬੋਲਦਿਆਂ ਨੂੰ, ਪਰ ਉਹਨਾਂ ਦੀ ਮੈਂਬਰਸ਼ਿਪ ਰੱਦ ਨਹੀਂ ਹੋਈ।
ਹਨਾ। ਕਿਉਂ ਜੀ? ਉਹ ਉਹਨਾਂ ਦਾ ਭਾਜਪਾ ਦਾ ਬੜਾ ਇੱਕ ਨੰਬਰ ਦਾ ਉਹਨਾਂ ਦਾ ਦਸਤਾ ਬਣ ਕੇ ਉਹਨਾਂ ਦੇ ਨਾਲ ਚੱਲ ਰਿਹਾ ਹੈ, ਉਹਨਾਂ ਦੀ ਪਾਰਟੀ ਲਈ, ਹਨਾ। ਉਹ ਜਿਹੜੇ ਬੰਦੇ ਉਹਨਾਂ ਦੇ, ਉਹ ਤਾਂ ਉਹਨਾਂ ਵਾਸਤੇ ਆ।
ਹੂੰ।
ਹੁਣ ਜੇ ਵੇਖੀਏ ਕਿ ਕਾਨੂੰਨ ਵੇਖੋ ਇੱਥੇ ਕਿਸ ਤਰ੍ਹਾਂ ਦਾ ਕਿ ਆ ਸਰਸੇ ਵਾਲੇ ਤੇ ਕਿੰਨੇ ਗੰਦੇ ਤੇ ਘਟੀਆ ਦੋਸ਼ ਨੇ, ਜਿਨ੍ਹਾਂ ਦੇ ਵਿੱਚ ਉਹਨੂੰ ਦੋਹਰੀ ਉਮਰ ਕੈਦ ਹੋਈ ਆ, ਕਤਲਾਂ ਦੇ ਕੇਸ ਉਹਦੇ ਤੇ ਆ, ਉਹ ਪੱਤਰਕਾਰ ਛਤਰਪਤੀ ਦਾ ਕਤਲ ਉਹਨੇ ਕੀਤਾ, ਹੋਰ ਨੌਜਵਾਨ ਵਿਚਾਰੀਆਂ ਲੜਕੀਆਂ ਜਿਹੜੀਆਂ ਉਹਨਾਂ ਨੇ ਮਾਰ ਕੇ ਖਪਾ ਦਿੱਤੀਆਂ ਉੱਥੇ, ਉਹਨਾਂ ਦੇ ਕਤਲਾਂ ਦਾ ਉਹ ਦੋਸ਼ੀ ਆ।
ਹੂੰ। ਜੀ। ਹਾਂ। ਬਿਲਕੁਲ। ਜੀ। ਹੂੰ।
ਫਿਰ ਉਹਦੇ ਤੇ ਬਹੁਤ ਸੰਗੀਨ ਦੋਸ਼ ਹੋਰ ਵੀ ਕਈ ਤਰ੍ਹਾਂ ਦੇ ਲੱਗੇ ਆ। ਫਿਰ ਸਿੱਖ ਧਰਮ ਦੇ ਨਾਲ ਜਿਹੜੀਆਂ ਖਿਲਵਾੜ ਕੀਤਾ ਉਹਨਾਂ ਨੇ, ਬੇਅਦਬੀਆਂ ਕਰਾਈਆਂ, ਹੋਰ ਬਹੁਤ ਕੁਛ, ਉਹ ਸਾਰੇ ਕੇਸ ਉਹਦੇ ਤੇ ਲੱਗਦੇ ਨੇ।
ਹਾਂ। ਜੀ।
ਇੰਨਾ ਕੁਛ ਵਾਪਰਨ ਦੇ ਬਾਅਦ ਵੀ ਉਹਨੂੰ ਹਰ 90 ਦਿਨ ਬਾਅਦ ਉਹਨੂੰ ਪਰੋਲ ਦਿੱਤੀ ਜਾਂਦੀ ਹੈ। ਹੁਣ ਉਹਨੂੰ ਲਿਆ ਕੇ ਸਰਸੇ ਵੀ ਬਿਠਾ ਦਿੱਤਾ, ਉਹਦੇ ਆਪਦੇ ਉਹ ਡੇਰੇ ਦੇ ਵਿੱਚ ਬੈਠ ਕੇ ਆਣ ਕੇ।
ਹੂੰ। ਜੀ।
ਤੇ ਕੱਲ੍ਹ ਪਰਸੋਂ ਹੋਇਆ ਕੀ ਆ, ਉਹਦੇ ਨਾਲ ਦੇ 41 ਬੰਦੇ ਬਾਅਦ ਅਦਾਲਤ ਨੇ ਬਰੀ ਕਰਤੇ ਜੀ, ਇਹਨਾਂ ਦੇ ਉੱਤੇ ਕੋਈ ਜਿਹੜਾ ਆ ਦੋਸ਼ਾਂ ਦਾ ਸਬੂਤ ਨਹੀਂ ਮਿਲ ਸਕਿਆ।
ਅੱਛਾ। ਹੂੰ, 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 ਹੂੰ।
ਤੇ ਬਰੀ ਕਿਹੜੇ ਕੀਤੇ?
ਹੂੰ।
ਜੇ ਉਹ ਬਰੀ ਕਰਨੇ ਸੀ ਤੇ ਉਹ ਫੜੇ ਕਿਉਂ ਜੀ?
ਜੀ, ਜੀ।
ਹੂੰ ਹੂੰ ਹੂੰ
ਤੁਸੀਂ ਅਦਾਲਤ ਨੇ ਆਖਿਆ ਵੀ ਫੜੇ ਗਏ ਬੰਦੇ ਸਬੂਤ ਨਹੀਂ ਮਿਲੇ, ਜਿਨ੍ਹਾਂ ਬੰਦਿਆਂ ਨੇ ਅੱਗਾਂ ਲਾ ਕੇ ਬਾਜ਼ਾਰ ਸਾੜ ਤੇ, ਜਿਨ੍ਹਾਂ ਲੋਕਾਂ ਦੇ ਉੱਤੇ ਸੱਟਾਂ ਲਾਤੀਆਂ, ਲਾਠੀ ਚਾਰਜ ਕੀਤਾ, ਅੱਥਰੂ ਗੈਸ ਦੇ ਗੋਲੇ, ਕਈ ਕੁਛ ਉਹਨਾਂ ਨੇ ਗੈਸ ਜ਼ਹਿਰੀਲੀ ਸੁੱਟੀ, ਬਹੁਤ ਉਹਨਾਂ ਨੇ ਹੜਦੰਗ ਮਚਾਇਆ ਜਦੋਂ ਆ ਇਹ ਕੰਜਰ ਨੂੰ ਅੰਦਰ ਫੜ ਕੇ ਨੂੰ ਦਿੱਤਾ, ਸਰਸੇ ਵਾਲੇ ਨੂੰ ਬੰਦ ਕੀਤਾ ਸੀ ਜਦੋਂ ਸਨਾਰੀਆ ਜੇਲ੍ਹ 'ਚ।
ਹੂੰ। ਜੀ ਜੀ, ਪੰਚਕੂਲੇ ਦੇ ਵਿੱਚ ਇਹ ਸਾਰਾ ਕੁਝ ਵਾਪਰਿਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ, ਕਿੰਨਾ ਹੜਦੰਗ ਮਚਾਇਆ ਸੀ ਉਹਨਾਂ ਬੰਦਿਆਂ ਨੇ।
ਬਿਲਕੁਲ, 90 ਲੋਕਾਂ ਦੀ ਮੌਤ ਉੱਥੇ ਹੋਈ ਸੀ।
ਤਾਂ ਵੇਖੋ ਉਹਨਾਂ ਦੇ, ਹਾਂ, 90 ਲੋਕ ਮਰ ਗਏ ਨੇ।
ਜੀ। ਬਿਲਕੁਲ।
ਇੰਨੀ ਸਾੜ ਫੂਕ, ਇੰਨੀ ਭੰਨ ਤੋੜ ਦੇ ਬਾਵਜੂਦ ਵੀ 41 ਬੰਦੇ ਭਾਰਤੀ ਸਿਸਟਮ, ਭਾਰਤੀ ਸਟੇਟ ਤੇ ਉਹਨਾਂ ਨੂੰ ਬਾਇਜ਼ਤ ਬਰੀ ਕਰਦੀ ਆ ਅਦਾਲਤ।
ਹੂੰ। ਜੀ।
ਵੇਖੋ, ਇਹ ਭਾਈ ਅੰਮ੍ਰਿਤਪਾਲ ਸਿੰਘ ਨੇ ਫਿਰ ਕੀ ਮਾੜਾ ਕੀਤਾ ਜੀ, ਦੱਸੋ?
ਹੂੰ ਹੂੰ ਹੂੰ।
ਇਹਨਾਂ ਕੁਛ ਕੀਤਾ?
ਹੂੰ, ਜੀ ਜੀ ਜੀ, ਠੀਕ ਹੈ।
ਇਹ ਗੱਲਾਂ ਕਿੱਥੇ, ਇਹ ਤਾਂ ਉਹ ਗੱਲ ਬਣ ਗਈ, ਹਮ वो कत्ल भी करते हैं तो उनकी चर्चा नहीं होती, हम आप ही करते हैं तो बदनाम हो जाते हैं।
ਹੂੰ। ਹੂੰ।
ਕਿਸੇ ਉਰਦੂ ਦੇ ਸ਼ਾਇਰ ਨੇ ਬੜਾ ਵਧੀਆ ਲਿਖਿਆ ਹੈ ਵੀ ਅਸੀਂ ਉੱਚੀ ਸਾਹ ਵੀ ਲੈਂਦੇ ਹਾਂ, ਮਾੜੀ ਜਿਹੀ ਅੱਕ ਦੀ ਹੱਕ ਦੀ ਗੱਲ ਕਰਦੇ ਹਾਂ ਤੇ ਅਸੀਂ ਬਦਨਾਮ ਹੋ ਜਾਂਦੇ ਹਾਂ, ਸਾਨੂੰ ਅੱਤਵਾਦ ਦੇ ਟੈਗ ਲਾਏ ਜਾਂਦੇ ਆ।
ਜੀ ਜੀ ਜੀ। ਹਾਂ। ਜੀ
ਤੇ ਉਹ ਆ ਵੇਖੋ ਤੁਹਾਡੇ ਸਾਹਮਣੇ ਇਹਨਾਂ ਨੇ ਕਤਲ ਕੀਤੇ, ਸਾੜਾਂ ਫੂਕਾਂ ਕੀਤੀਆਂ, ਗੱਡੀਆਂ ਸਾੜਤੀਆਂ, ਕਿੰਨੇ ਅਰਬਾਂ ਦੀ ਸੰਪਤੀ ਅੱਗ ਲਾ ਕੇ ਸਾੜਤੀ, ਥੇਹ ਕਰਤੀ, ਮਾਰਕੀਟਾਂ ਭੰਨ ਦਿੱਤੀਆਂ। ਉਹ ਕਹਿੰਦੇ ਜੀ ਕਿ ਉਹ ਫਿਰ 41 ਬੰਦੇ ਉਹ ਕਿਤੇ ਉਹ ਜਨੇਤ ਸੀ ਜਾਂ ਹਵਾ 'ਚ ਉੱਤਰੇ ਸੀ ਜਾਂ ਜ਼ਮੀਨ 'ਚ ਉੱਗੇ ਜਾਂ ਕਿਤੇ ਗੁਪਤ ਹੋ ਗਏ?
ਜੀ। ਹੂੰ।
ਜਿਹੜੇ ਬੰਦਿਆਂ ਦੀਆਂ ਉਹਨਾਂ ਦੀਆਂ ਬਕਾਇਦਾ ਵੀਡੀਓ ਸਕਰੀਨ ਹੋਈਆਂ ਨੇ, ਸਾਰਾ ਕੁਝ ਹੋਇਆ ਜੀ।
ਬਿਲਕੁਲ ਬਿਲਕੁਲ, ਜੀ ਜੀ ਜੀ।
ਉਹ ਬੰਦੇ ਫਿਰ ਫੜੇ ਕਿਉਂ?
ਹੂੰ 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 ਹੂੰ।
ਫੜ ਕੇ ਅੰਦਰ ਕਿਉਂ ਰੱਖੇ?
ਜੀ ਜੀ।
ਮੁਕੱਦਮਾ ਚਲਾਉਣ ਤੋਂ ਬਗੈਰ ਸਾਰਾ ਕੁਝ ਉਹ ਪੁਸ਼ਟੀ ਕਿਹੜੇ ਬੰਦੇ ਨੇ ਕੀਤੀ ਹੈ ਵੀ ਇਹ ਬੰਦੇ ਠੀਕ ਨੇ? ਉਹਦੇ ਵਿੱਚੋਂ ਮੌਕੇ ਤੇ ਫੜੇ ਉਹ ਬੰਦੇ।
ਜੀ ਜੀ।
ਅੱਜ ਉਹਨਾਂ ਨੂੰ ਛੱਡ ਕੇ ਤੇ ਯਾਰ ਉਹ ਸਾਡੇ ਤਾਂ 30-30 ਸਾਲ ਹੋ ਗਏ ਬੰਦਿਆਂ ਨੂੰ, ਇੱਕ ਅੱਧੇ ਦਿਨ ਦੀ ਸਾਡੇ ਬੰਦੇ, ਸਾਡੇ ਇੱਕ ਵੀ ਬੰਦੇ ਨੇ ਕਿਸੇ ਨੇ ਰਹਿਮ ਦੀ ਅਪੀਲ ਕਿਸੇ ਸਿੱਖ ਸੰਘਰਸ਼ ਦੇ ਜੁਝਾਰੂ ਨੇ ਪਾਈ ਹੋਵੇ ਤੇ ਦੱਸ ਦਿਓ ਹਿਸਟਰੀ 'ਚ।
ਬਿਲਕੁਲ ਬਿਲਕੁਲ। ਹੂੰ
ਇੱਕ ਵੀ ਸਿੱਖ ਨੇ ਜਦੋਂ ਵੀ ਮੰਗ ਕੀਤੀ, ਉਹਨਾਂ ਇਹ ਕਿਹਾ ਕਿ ਸਾਨੂੰ ਫਾਂਸੀ ਲਾਓ, ਸ਼ਹੀਦ ਕਰੋ, ਅਸੀਂ ਆਪਦੀ ਕੌਮ ਲਈ ਫਿਰ ਵੀ ਖੜੇ ਹਾਂ ਅਸੀਂ।
ਹੂੰ ਹੂੰ। ਹਾਂ, ਬਿਲਕੁਲ ਬਿਲਕੁਲ, ਜੀ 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 ਜੀ।
ਸਾਡੇ ਬੰਦਿਆਂ ਨੂੰ ਇੱਕ ਘੰਟੇ ਦੀ ਪਰੋਲ ਨਹੀਂ ਯਾਰ, ਉਹਨਾਂ ਦੇ ਉੱਤੇ ਇੰਨੇ ਸੰਗੀਨ ਦੋਸ਼। ਦੱਸੋ ਕਿਸੇ ਸਿੰਘ ਨੂੰ ਇਹਨਾਂ ਦੇ ਵਿੱਚੋਂ, ਔਰ ਦੂਸਰੇ ਸਿੰਘ ਨੂੰ ਇੱਕ ਨੂੰ ਉਹਦੇ ਮਾਤਾ ਦੇ ਆਉਣ ਤੇ ਇੱਕ ਦਿਨ ਦੀ ਵਿਚਾਰੇ ਨੂੰ ਕੋਈ ਨੂੰ 2 ਦਿਨ ਲਈ ਆਇਆ ਉਹ ਭਾਈ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥੀ ਹੈ, ਉਹਨਾਂ ਦੇ ਮਾਤਾ ਜੀ ਅੰਦਰੇ ਬੈਠੇ ਤੇ ਚੜਾਈ ਕਰ ਗਏ, ਹਨਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਜੀ। ਬਿਲਕੁਲ।
ਉਹ ਵੇਖੋ ਇਹ ਸਿੱਖਾਂ ਨਾਲ ਭਾਈ ਸਾਹਿਬ ਅੱਜ ਤੋਂ ਨਹੀਂ, ਇਹ ਤਾਂ ਕਿਸੇ ਵੀ ਸਿੱਖ ਨਾਲ ਵੇਖ ਲਓ, ਬਹੁਤ ਸਾਰੇ ਇੱਥੇ ਹੁਸ਼ਿਆਰਪੁਰ ਜ਼ਿਲ੍ਹੇ ਨਾਲ ਸੰਬੰਧਿਤ ਸੀ ਨੌਜਵਾਨ ਮੁੰਡੇ, ਉਹਨਾਂ ਤੋਂ ਕੀ ਸੰਤ ਬਾਬਾ ਜਰਨੈਲ ਸਿੰਘ ਜੀ ਨਾਲ ਸੰਬੰਧਿਤ ਕੁਝ ਪੁਸਤਕਾਂ ਪੜ੍ਹਦੇ ਸੀ ਉਹ ਬੱਚੇ, ਸਟੂਡੈਂਟ ਸੀ, ਤੇ ਉਹਨਾਂ ਦੇ ਕਮਰੇ 'ਚੋਂ ਕੁਝ ਕਿਤਾਬਾਂ ਇਤਿਹਾਸ ਨਾਲ ਸੰਬੰਧਿਤ, ਕੁਝ ਮੈਗਜ਼ੀਨ ਨੇ, ਜਿਹਦੇ ਵਿੱਚ ਵੰਗਾਰ ਮੈਗਜ਼ੀਨ ਬਲਜੀਤ ਸਿੰਘ ਖਾਲਸਾ ਜੀ ਦਾ ਇੱਕ, ਉਹ ਭਾਈ ਰਣਜੀਤ ਸਿੰਘ ਫਤਿਹਨਾਮਾ ਚਲਾਉਂਦੇ, ਉਹ 2 ਮੈਗਜ਼ੀਨ ਸੀ ਤੇ ਕੁਝ ਕਿਤਾਬਾਂ ਸੰਤ ਬਾਬਾ ਜਰਨੈਲ ਸਿੰਘ ਜੀ ਨਾਲ ਸੰਬੰਧਿਤ।
ਹੂੰ ਹੂੰ ਹੂੰ। ਜੀ ਜੀ। ਹਾਂ ਹਾਂ।
ਉਹਨਾਂ ਨੌਜਵਾਨਾਂ ਨੇ 7 ਕੇ 3 ਨੌਜਵਾਨ ਜਿਨ੍ਹਾਂ ਨੂੰ ਨਾ ਉਮਰ ਕੈਦ ਦੀ ਸਜ਼ਾ ਸੁਣਾਈ ਇਹਨਾਂ ਦੀ ਭਾਰਤੀ ਅਦਾਲਤ ਨੇ, ਉਮਰ ਕੈਦ ਦੀ ਸਜ਼ਾ ਸੁਣਾਈ ਉਹਨਾਂ ਨੌਜਵਾਨਾਂ ਨੂੰ।
ਜੀ, ਜੀ, ਜੀ।
ਕੀ ਉਹਨਾਂ ਦੇ ਕਮਰੇ ਦੇ ਵਿੱਚੋਂ ਜੀ ਕਿਤਾਬਾਂ ਫੜੀਆਂ ਗਈਆਂ ਨੇ, ਕੋਈ ਬਰੂਦ ਤਾਂ ਨਹੀਂ ਫੜਿਆ ਗਿਆ, ਕੋਈ RDX ਤਾਂ ਨਹੀਂ ਫੜੇ ਗਏ ਯਾਰ।
ਹੂੰ, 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 ਹੂੰ। ਜੀ, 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 ਹਾਂ, ਬਿਲਕੁਲ, ਬਿਲਕੁਲ।
ਭਾਈ ਸਾਹਿਬ, ਇਹ ਜਿਹੜਾ ਆ ਸਿੱਖ ਸਟੇਟ ਦੇ ਨਾਲ ਸਿੱਧੇ ਤੌਰ ਤੇ ਬੜਾ ਬੁਰਾ ਵੈਰ ਰੱਖਦੀ ਹੈ ਦਿੱਲੀ।
ਹੂੰ।
ਇਹ ਤਾਂ ਨਿਗਲਣਾ ਚਾਹੁੰਦੇ ਆ, ਖਾਣਾ ਚਾਹੁੰਦੇ ਆ ਵੀ ਖਤਮ ਕਰ ਦਈਏ, ਪਰ ਇਹ ਸਿੱਖੀ ਖਤਮ ਨਹੀਂ ਹੋਣੀ।
ਹੂੰ।
ਇਹਨਾਂ ਨੂੰ ਭੁਲੇਖੇ ਕੱਢ ਦੇਣੇ ਚਾਹੀਦੇ। ਤਾਂ ਸਾਨੂੰ ਜਾਗਣ ਦੀ ਲੋੜ ਆ, ਸਾਨੂੰ ਜਾਗਣ ਦਾ ਵੇਲਾ ਕਿ ਅਸੀਂ ਜਾਗੀਏ, ਕਿ ਅਸੀਂ ਸੁਚੇਤ ਹੋਈਏ।
ਜੀ, ਜੀ।
ਇਹ ਤੇ ਵੇਖੋ ਆ ਸਭ ਕੁਝ ਤਾਂ ਸਾਡੇ ਨਾਲ ਵਾਪਰਦਾ ਪਿਆ। ਉਹ ਤਾਂ ਚਾਹੁੰਦੇ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਆਨਾ ਬਹਾਨਾ ਬਣਾ ਕੇ ਉਹਦੀ ਮੈਂਬਰਸ਼ਿਪ ਕਰੀ, ਕਦੀ ਕਦੀ ਉਹ ਬਹਾਨੇ ਬਣਾਉਂਦੇ ਵੀ ਭਾਈ ਅੰਮ੍ਰਿਤਪਾਲ ਸਿੰਘ bjp ਨਾਲ ਸ਼ਾਮਲ ਹੋ ਚੱਲੇ ਨੇ, ਕਦੀ ਉਹਨਾਂ ਦੇ ਬਾਪੂ ਜੀ ਹੋ ਗਏ ਨੇ।
ਹੂੰ।
ਦੱਸੋ, ਇਹ ਕੋਈ ਗੱਲਾਂ ਕਰਨ ਵਾਲੀਆਂ?
ਜੀ, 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 ਹਾਂ, ਬਿਲਕੁਲ, ਬਿਲਕੁਲ, ਇਹ ਗੱਲਾਂ ਆ ਰਹੀਆਂ ਸੀ। ਬਿਲਕੁਲ ਭਾਈ ਸਾਹਿਬ, ਠੀਕ ਹੈ ਜੀ, ਬਹੁਤ ਹਾਂਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਹਾਡੇ ਵਿਚਾਰ ਜਿਹੜੇ ਨੇ ਉਹ ਸਾਡੀ ਸੰਗਤ ਤੱਕ ਜਿਹੜੇ ਪਹੁੰਚ ਰਹੇ ਨੇ, ਸੋ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਜੀ।
ਇਹ ਜਿਹੜਾ ਇਹ ਜਾਣ ਕੇ ਸਾਰਾ ਕੁਝ। ਹਾਂ, ਠੀਕ ਸਰਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।